ਇੱਕ ਵਾਰੀ ਨਾ ਸਾਡਾ ਇੱਧਰ ਨੈਨੀਤਾਲ ਵਾਲਾ ਪ੍ਰੋਗਰਾਮ ਸੀ। ਅਗਰ ਤੁਸੀਂ ਜਾਓ ਨਾ ਬਾਈ ਰੋਡ ਤੇ ਉਹ ਅੰਬਾਂ ਦੇ ਸੀਜ਼ਨ 'ਚ ਨਾ ਬਾਗਾਂ ਦੇ ਬਾਹਰ ਉਹਨਾਂ ਨੇ ਬੜੇ ਸਜਾ ਸਜੂ ਕੇ ਰੱਖੇ ਹੁੰਦੇ ਆ।
ਸਜਾ ਕੇ ਜੀ ਜੀ ਬਿਲਕੁਲ।
ਠੀਕ ਹੈ। ਅੱਛਾ, ਉਹ ਪੱਚੀ ਤੀਹ ਕਿਲੋਮੀਟਰ ਪਹਿਲਾਂ ਹੀ ਨਾ ਉੱਥੋਂ ਦਾ ਉਹ ਉਹਨਾਂ ਨੇ ਡੀਐਮ ਵਗੈਰਾ ਨੇ ਅੱਗੇ ਉਹ ਪੂਰਾ ਲਗਾ ਰੱਖਿਆ ਲਾਹੌਰ ਲਸ਼ਕਰ ਨਾ, ਬਈ ਉਨਕੋ ਯਹਾਂ ਲੈ ਆਨਾ ਕਰਕੇ। ਹੁਣ ਸਾਡੀ ਗੱਡੀ ਦੇ ਅੱਗੇ ਗੱਡੀਆਂ ਜਾ ਰਹੀਆਂ, ਚੂੰ ਚੂੰ ਕਰਦੀਆਂ, ਅਸੀਂ ਦੋਨੋਂ ਸਾਡੀ ਅੰਬਾਂ 'ਚ ਨੀਅਤ।
ਅੱਛਾ ਜੀ।
ਅਸੀਂ ਥੋੜਾ ਕਰੇ ਸਰਦਾਰ ਕਹਿੰਦੇ, ਯਾਰ ਬਾਬਾ ਜੀ ਸੰਧੂਰੀ ਦੇਖ ਕਿੰਨਾ ਵਧੀਆ ਪਿਆ ਯਾਰ ਇਹ ਕਰਕੇ। ਤੇ ਵਿੱਚੋਂ ਸਾਡੀ ਗੱਲ ਵੀ ਖਾਈ ਜਾਂਦੀ ਵੀ ਸਟੇਟਸ ਹੈ ਯਾਰ, ਉਹ ਇੰਨੇ ਬੰਦੇ ਸਾਡੇ, ਅਸੀਂ ਅੰਬ ਕੀ ਕਰਾਂਗੇ। ਥੋੜਾ ਜਿਹਾ ਫੇਰ ਅੱਗੇ ਲੰਘੀਏ, ਫੇਰ ਅਗਲੀ ਇੱਕ ਗੱਲ ਹੋਰ ਆ ਜਾਵੇ, ਇੱਕ ਸਟਾਲ ਇਦਾਂ ਦਾ ਉਹਨੇ ਬਾਹਰ ਹੋਰ ਲਾਇਆ ਹੋਵੇ ਪੇਟੀਆਂ ਜੀਆਂ ਤੇ। ਚੌਥੇ ਪੰਜਵੇਂ ਤੇ Gurdas Maan ਕਹਿੰਦਾ, ਛੱਡ ਯਾਰ, ਐਸੀ ਤੈਸੀ ਭੈਣ ਸਟੇਸ਼ਨ।
ਗੱਡੀ ਰੋਕੋ।
ਕਹਿੰਦਾ ਗੱਡੀ ਰੋਕ ਯਾਰ। ਉਹ ਕਹਿੰਦੇ ਵੀ ਫਿਰ ਉਹ ਆ ਗਏ ਜੀ, ਇਹਨਾਂ ਨੂੰ ਸਾਰੇ ਐਸਡੀਐਮ ਵਗੈਰਾ ਸਭ ਆਏ। ਉਹ ਕਹਿੰਦੇ ਕਿ ਆਪ ਹਮ ਆਪਕੋ ਵਹੀਂ ਮੰਗਾ ਦੇਤੇ, ਆਮ ਕੀ ਕਿਆ ਬਾਤ ਥੀ। ਕਹਿੰਦੇ ਜਿਹੜਾ ਇੱਥੇ ਸਵਾਦ ਹੈ ਨਾ, ਉੱਥੇ ਨਹੀਂ ਆਣਾ ਸੀ।
ਉੱਥੇ ਨਹੀਂ ਆਉਣਾ। ਫੱਕਰ ਆਦਮ ਕਿਸਮ ਦੇ ਇਨਸਾਨ ਨੇ।
ਬਹੁਤ ਕਮਾਲ ਕਮਾਲ, ਉਹ ਪੈਦਾ ਹੀ ਨਹੀਂ ਹੋ ਸਕਦਾ।